ਹਾਂਜੀ ਦੋਸਤੋ, ਇਹ ਸਾਰੇ ਆਪਣੇ ਨਰ ਆ ਜੀ ਦਾ ਨਰਾਂ ਦਾ ਰਿਜ਼ਲਟ ਦਿਖਾਣੇ ਆ। ਲਓ ਜੀ, ਮੇਰੇ ਸਾਹਮਣੇ ਜੀ ਇੱਕ ਨਰ ਨੇ ਕੱਢੇ ਹੋ ਜੀ। ਠੀਕ ਹੈ ਜੀ। ਲੋ ਜੀ, ਇਹ ਸਾਢੇ ਤਿੰਨ ਘੰਟੇ ਦੇ ਉੱਤੇ ਹੋ ਗਏ ਆ ਜੀ ਗੋਲੀ ਦਿੱਤੇ ਨੂੰ, ਤੇ ਹਜੇ ਤੱਕ ਜਿਹੜੇ ਇਹਨਾਂ ਦੇ ਕੀੜੇ ਨਿਕਲਦੇ ਪਏ ਆ ਜੀ। ਠੀਕ ਆ ਮੇਰੇ ਭਰਾ ਜੀ, ਤੇ ਮੇਰੇ ਭਰਾ ਸਾਰੇ ਰਿਜ਼ਲਟ ਚੈੱਕ ਕਰ ਲਿਓ, ਕਿਉਂਕਿ ਜਿਹਦੀ ਫੁੱਲ ਵੀਡੀਓ ਵੇਖਣੀ ਹੈ ਜੀ ਤੁਹਾਡੇ YouTube channel ਨੂੰ ਜਲਦੀ ਸਬਸਕ੍ਰਾਈਬ ਕਰ ਲਓ, ਉੱਤੇ ਫੁੱਲ ਵੀਡੀਓ ਪੈ ਜਾਣੀ ਹੈ ਜੀ, ਇਸ ਦਾ ਲਾਉਣ ਦਾ ਤਰੀਕਾ ਤੇ ਇਹਦਾ ਰਿਜ਼ਲਟ। ਲਓ ਜੀ। ਲਓ ਜੀ ਦੋਸਤੋ, ਜੇ ਤੁਸੀਂ ਵੀ ਲਓ ਦੋਸਤੋ, C C I tablet ਆ ਜੀ, ਜਿੰਨਾ ਹੀ ਡੀਵੋਰਮਿੰਗ ਕੀਤੀ ਹੈ ਜੀ, ਤੁਹਾਡੇ ਸਾਹਮਣੇ ਰਿਜ਼ਲਟ ਹੈ ਜੀ। ਜੇ ਤੁਸੀਂ ਭਰਾਵਾਂ ਨੇ ਵੀ ਆਨ ਆਰਡਰ ਕਰਨਾ, ਦਿੱਤੇ ਗਏ ਨੰਬਰ ਤੇ ਆਰਡਰ ਕਰ ਸਕਦੇ ਜੀ। ਆਲ ਓਵਰ ਇੰਡੀਆ ਡਿਲੀਵਰੀ ਹੈ ਜੀ। ਤੇ ਬਾਕੀ ਰਿਜ਼ਲਟ ਜੀ ਤੁਹਾਡੇ ਸਾਹਮਣੇ ਹੈ ਜੀ। ਐ ਜੀ, ਹਜੇ ਫਿਰ ਮਾਦੀਆਂ। ਲਓ ਜੀ।